ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਜਿਸ ਇਲਾਜ ਨਾਲ ਮੇਰੇ ਅੰਦਰੋਂ ਮੋਹ ਨਾਸ ਹੋ ਜਾਵੇ, ਮੇਰ ਤੇਰ ਵਾਲਾ ਵਿਤਕਰਾ ਦੂਰ ਹੋ ਜਾਵੇ, ਮੇਰੀ ਮਾਇਆ ਦੇ ਨਾਲੋਂ ਪਕੜ ਖਤਮ ਹੋ ਜਾਵੇ। ਸੰਤੋ ਇਹਾ ਬਤਾਵੋ ਕਾਰੀ। ਇਹ ਸੰਤ ਜਨੋ, ਮੈਨੂੰ ਕੋਈ ਇਹੋ ਜਿਹਾ ਇਲਾਜ ਦੱਸੋ ਜਿਸ ਦੇ ਨਾਲ ਮੇਰੇ ਅੰਦਰੋਂ ਤੇਰ ਮੇਰ ਖਤਮ ਹੋ ਜਾਵੇ। ਜਿਤ ਹਉਮੈ ਗਰਭ ਨਿਵਾਰੀ, ਜਿਸ ਦੇ ਨਾਲ ਮੇਰੇ ਅੰਦਰੋਂ ਹਉਮੈ ਹੰਕਾਰ ਦੂਰ ਹੋ ਸਕੇ। ਕਿਉਂਕਿ ਸਤਿਗੁਰੂ ਜੀ ਸਭ ਰੋਗਾਂ ਨੂੰ ਨਾਸ ਕਰਨ ਵਾਲੇ ਹਨ। ਉਹ ਪਰਮਾਤਮਾ ਵੈਦ ਹੈ, ਮੇਰਾ ਵੈਦ ਗੁਰੂ ਗੋਬਿੰਦਾ। ਉਹ ਜਿਹੜਾ ਪਰਮਾਤਮਾ ਹੈ, ਉਹ ਜਿਸ ਤਰ੍ਹਾਂ ਡਾਕਟਰ ਸਾਡੇ ਸਰੀਰਕ ਰੋਗ ਦੂਰ ਕਰਦੇ ਹਨ, ਇਸ ਤਰ੍ਹਾਂ ਉਹ ਪਰਮਾਤਮਾ ਜਿਹੜਾ ਵੈਦ ਹੈ, ਉਹ ਸਾਡੇ ਜਿਹੜੇ ਮਨ ਦੇ ਰੋਗ ਹਨ ਉਹਨਾਂ ਨੂੰ ਦੂਰ ਕਰਦਾ ਹੈ। ਕਿਉਂਕਿ ਹਉਮੈ ਦਾ ਜਿਹੜਾ ਰੋਗ ਹੈ ਉਹ ਸਾਡੇ ਮਨ ਨੂੰ ਲੱਗ ਜਾਂਦਾ ਹੈ। ਫਿਰ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਦੇ ਹਾਂ, ਫਿਰ ਜਿਹੜਾ ਹਉਮੈ ਦਾ ਹੰਕਾਰ ਹੈ ਉਹ ਸਾਡੇ ਵਿੱਚੋਂ ਦੂਰ ਹੋ ਜਾਂਦਾ ਹੈ। ਜਿਹੜੀ ਹਉਮੈ ਹੈ, ਹਉਮੈ ਦਾ ਜਿਹੜਾ ਰੋਗ ਹੈ ਉਹ ਬਹੁਤ ਵੱਡਾ ਰੋਗ ਹੈ। ਵੱਡੇ ਵੱਡੇ ਪੀਰਾਂ ਫਕੀਰਾਂ ਨੂੰ ਹਉਮੈ ਦਾ ਰੋਗ ਲੱਗ ਜਾਂਦਾ ਹੈ। ਫਿਰ ਉਹ ਰੋਗ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਦੂਰ ਹੁੰਦਾ ਹੈ। ਸੋ ਇੱਕ ਵਾਰ ਸਿਆਲਕੋਟ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਧਨਾੜ ਖੱਤਰੀ ਰਹਿੰਦਾ ਸੀ, ਜਿਸ ਦੇ ਕੋਲ ਪੈਸਾ ਬਹੁਤ ਸੀ, ਬਹੁਤ ਉਸ ਦੇ ਕੋਲ ਮਾਇਆ ਸੀ, ਜ਼ਮੀਨ ਜਾਇਦਾਦ ਸੀ।
ਪਰ ਇੰਨਾ ਪੈਸਾ ਹੋਣ ਦੇ ਬਾਵਜੂਦ, ਇੰਨੀ ਧਨ ਦੌਲਤ ਹੋਣ ਦੇ ਬਾਵਜੂਦ ਉਸ ਦੇ ਕੋਲ ਕੋਈ ਔਲਾਦ ਨਹੀਂ ਸੀ। ਉਹ ਆਪਣੀ ਔਲਾਦ ਨਾ ਹੋਣ ਦੇ ਕਾਰਨ ਬਹੁਤ ਫਿਕਰਮੰਦ ਰਹਿੰਦਾ, ਹਰ ਵੇਲੇ ਚਿੰਤਾ ਦੇ ਵਿੱਚ ਰਹਿੰਦਾ। ਅਤੇ ਉੱਥੇ ਸਿਆਲਕੋਟ ਸ਼ਹਿਰ ਦੇ ਵਿੱਚ ਇੱਕ ਪੀਰ ਰਹਿੰਦਾ ਸੀ, ਹਮਜ਼ਾ ਗੌਸ। ਉਸ ਪੀਰ ਦਾ ਨਾਮ ਸੀ ਹਮਜ਼ਾ ਗੌਸ। ਅਤੇ ਉੱਥੋਂ ਦੇ ਲੋਕਾਂ ਨੇ ਉਸ ਧਨਾੜ ਖੱਤਰੀ ਨੂੰ ਦੱਸਿਆ ਕਿ ਇੱਕ ਪੀਰ ਹੈ ਕਿ ਜਿਸ ਦੇ ਪਾਸ ਬੇਨਤੀ ਕੀਤੀ ਜਾਵੇ ਤਾਂ ਉਸ ਦੇ ਦੁਆਰਾ ਪੁੱਤਰ ਦੀ ਦਾਤ ਬਖਸ਼ਿਸ਼ ਹੋ ਸਕਦੀ ਹੈ। ਅਤੇ ਜਦੋਂ ਉਹ ਧਨਾੜ ਖੱਤਰੀ ਉਸ ਪੀਰ ਦੇ ਕੋਲ ਗਿਆ, ਉਸ ਪੀਰ ਦੇ ਅੱਗੇ ਫਰਿਆਦ ਕੀਤੀ ਕਿ ਮੇਰੇ ਕੋਲ ਧਨ ਦੌਲਤ ਬਹੁਤ ਹੈ, ਜ਼ਮੀਨ ਜਾਇਦਾਦ ਬਹੁਤ ਹੈ, ਪਰੰਤੂ ਮੇਰੇ ਕੋਲ ਕੋਈ ਪੁੱਤਰ ਨਹੀਂ ਹੈ। ਕਿਰਪਾ ਕਰੋ ਮੇਰੇ ਉੱਪਰ ਕਿ ਮੈਨੂੰ ਪੁੱਤਰ ਦੀ ਦਾਤ ਪ੍ਰਾਪਤ ਹੋ ਜਾਵੇ। ਅਤੇ ਉਸਨੇ ਪੀਰ ਦੇ ਨਾਲ ਇਕਰਾਰ ਕੀਤਾ ਕਿ ਜੇਕਰ ਉਸਦੇ ਘਰ ਪੁੱਤਰ ਹੋਵੇਗਾ ਤਾਂ ਉਹ ਪਹਿਲਾ ਪੁੱਤਰ ਤੁਹਾਡੇ ਡੇਰੇ ਤੇ ਚੜ੍ਹਾ ਕੇ ਜਾਵੇਗਾ। ਅਤੇ ਉਸ ਪੀਰ ਨੇ ਉਸ ਨੂੰ ਵਰਦਾਨ ਦਿੱਤਾ, ਉਸ ਨੂੰ ਬਚਨ ਕੀਤਾ ਕਿ ਤੇਰੇ ਘਰ ਤਿੰਨ ਪੁੱਤਰ ਹੋਣਗੇ ਅਤੇ ਇੱਕ ਪੁੱਤਰ ਜੋ ਤੂੰ ਬਚਨ ਕੀਤਾ ਹੈ ਆਪਣੇ ਬਚਨਾਂ ਦੇ ਮੁਤਾਬਕ ਮੇਰੇ ਡੇਰੇ ਤੇ ਚੜ੍ਹਾ ਕੇ ਜਾਣਾ ਪਵੇਗਾ। ਅਤੇ ਕੁਝ ਸਮਾਂ ਪਾ ਕੇ ਜਿਸ ਤਰ੍ਹਾਂ ਪੀਰ ਨੇ ਬਚਨ ਕੀਤੇ ਸੀ, ਉਸੇ ਤਰ੍ਹਾਂ ਉਸ ਸੇਠ ਦੇ ਘਰ ਤਿੰਨ ਪੁੱਤਰਾਂ ਨੇ ਜਨਮ ਲਿਆ। ਅਤੇ ਫਿਰ ਉਹ ਵੱਡੇ ਆਪਣੇ ਪੁੱਤਰ ਨੂੰ ਲੈ ਕੇ ਪੀਰ ਹਮਜ਼ਾ ਗੌਸ ਉਸ ਦੀ ਦਰਗਾਹ ਤੇ ਚਲਾ ਗਿਆ ਅਤੇ ਉਸ ਪੀਰ ਨੂੰ ਕਹਿਣ ਲੱਗਿਆ ਕਿ ਪੀਰ ਜੀ, ਮੈਂ ਤੁਹਾਡੇ ਇਕਰਾਰ ਮੁਤਾਬਕ ਆਪਣਾ ਪਹਿਲਾ ਪੁੱਤਰ, ਆਪਣਾ ਵੱਡਾ ਪੁੱਤਰ ਤੁਹਾਡੇ ਡੇਰੇ ਤੇ ਚੜ੍ਹਾਉਣ ਵਾਸਤੇ ਲਿਆਇਆ ਹਾਂ ਅਤੇ ਇਹ ਅੱਜ ਤੋਂ ਤੁਹਾਡਾ ਹੋਇਆ।
ਪਰੰਤੂ ਤੁਸੀਂ ਜੋ ਇਸ ਦਾ ਮੁੱਲ ਪਾਵੋਗੇ ਉਹ ਮੈਂ ਦੇਣ ਵਾਸਤੇ ਤਿਆਰ ਹਾਂ। ਤੁਸੀਂ ਮੈਥੋਂ ਪੈਸੇ ਲੈ ਸਕਦੇ ਹੋ, ਮਾਇਆ ਲੈ ਸਕਦੇ ਹੋ, ਇਸ ਦੇ ਬਦਲੇ ਜੋ ਵੀ ਤੁਸੀਂ ਮੈਥੋਂ ਮੰਗੋਗੇ ਮੈਂ ਤੁਹਾਨੂੰ ਦੇਣ ਵਾਸਤੇ ਤਿਆਰ ਹਾਂ। ਤੁਸੀਂ ਜਿੰਨੇ ਪੈਸੇ ਮੰਗਦੇ ਹੋ ਮੈਂ ਤੁਹਾਨੂੰ ਦੇਣ ਵਾਸਤੇ ਤਿਆਰ ਹਾਂ। ਤੁਸੀਂ ਇਸ ਮੇਰੇ ਪੁੱਤਰ ਦਾ ਮੁੱਲ ਪਾ ਲਵੋ। ਤਾਂ ਉਹ ਪੀਰ ਕਹਿਣ ਲੱਗਿਆ ਕਿ ਮੈਂ ਇਸ ਦਾ ਕੋਈ ਮੁੱਲ ਨਹੀਂ ਪਾਉਣਾ, ਮੈਂ ਇਸ ਨੂੰ ਆਪਣੇ ਡੇਰੇ ਦੇ ਉੱਪਰ ਰੱਖਣਾ ਹੈ। ਜਿਸ ਤਰ੍ਹਾਂ ਤੂੰ ਬਚਨ ਕੀਤਾ ਸੀ ਕਿ ਮੈਂ ਆਪਣਾ ਪੁੱਤਰ ਡੇਰੇ ਦੇ ਉੱਪਰ ਚੜ੍ਹਾ ਕੇ ਜਾਵਾਂਗਾ, ਤਾਂ ਉਸ ਦੇ ਮੁਤਾਬਕ ਤੈਨੂੰ ਇਹ ਆਪਣਾ ਜਿਹੜਾ ਵੱਡਾ ਪੁੱਤਰ ਹੈ ਉਹ ਇੱਥੇ ਛੱਡ ਕੇ ਜਾਣਾ ਪਵੇਗਾ। ਪਰੰਤੂ ਜਿਹੜਾ ਉਹ ਸੇਠ ਸੀ ਉਸ ਨੂੰ ਆਪਣੇ ਪੁੱਤਰ ਦੇ ਨਾਲ ਬਹੁਤ ਪਿਆਰ ਸੀ। ਉਹ ਕਹਿਣ ਲੱਗਿਆ ਕਿ ਮੈਂ ਆਪਣੀ ਧਨ ਦੌਲਤ ਤੁਹਾਨੂੰ ਦੇ ਸਕਦਾ ਹਾਂ, ਪਰੰਤੂ ਮੈਂ ਆਪਣਾ ਪੁੱਤਰ ਤੁਹਾਨੂੰ ਨਹੀਂ ਦੇ ਸਕਦਾ, ਕਿਉਂਕਿ ਮੈਂ ਬਚਨ ਕੀਤਾ ਸੀ, ਉਹ ਬਚਨਾਂ ਦੇ ਮੁਤਾਬਕ ਮੈਂ ਆਪਣਾ ਪੁੱਤਰ ਇੱਥੇ ਲੈ ਕੇ ਆਇਆ ਹਾਂ, ਪਰੰਤੂ ਮੈਂ ਇਸ ਦੇ ਬਦਲੇ ਤੁਹਾਨੂੰ ਪੈਸਾ ਦੇ ਸਕਦਾ ਹਾਂ, ਮਾਇਆ ਦੇ ਸਕਦਾ ਹਾਂ। ਅਤੇ ਜਦੋਂ ਪੀਰ ਨਾ ਮੰਨਿਆ ਤਾਂ ਉਸਨੇ ਆਪਣੇ ਪੁੱਤਰ ਨੂੰ ਆਪਣੇ ਘਰ ਦੁਬਾਰਾ ਵਾਪਸ ਲੈ ਗਿਆ। ਅਤੇ ਇਹ ਦੇਖ ਕੇ ਜਿਹੜਾ ਉਹ ਪੀਰ ਹਮਜ਼ਾ ਗੌਸ ਸੀ ਉਹ ਬਹੁਤ ਗੁੱਸੇ ਦੇ ਵਿੱਚ ਆ ਗਿਆ। ਜਦੋਂ ਗੁੱਸੇ ਦੇ ਵਿੱਚ ਆਇਆ ਤਾਂ ਉਸਨੇ ਇਹ ਸੋਚਿਆ ਕਿ ਮੈਂ ਹੁਣ ਤਪੱਸਿਆ ਕਰਾਂਗਾ, ਇਹ ਜਿਹੜਾ ਸੇਠ ਹੈ ਇਹ ਆਪਣੇ ਵਾਅਦੇ ਤੋਂ ਮੁੱਕਰ ਗਿਆ ਹੈ, ਹੁਣ ਮੈਂ ਚਾਲੀ ਦਿਨਾਂ ਦਾ ਸਿਲਾ ਕਰਾਂਗਾ। ਜਿਹੜੇ ਸ਼ਹਿਰ ਦੇ ਵਿੱਚ ਇਹ ਸੇਠ ਰਹਿੰਦਾ ਹੈ ਮੈਂ ਉਹ ਸ਼ਹਿਰ ਨੂੰ ਸਾੜ ਕੇ ਸੁਆਹ ਕਰ ਦਿਆਂਗਾ। ਜਦੋਂ ਉਸ ਪੀਰ ਹਮਜ਼ਾ ਗੌਸ ਦੀ ਇਹ ਗੱਲ ਉਹ ਸ਼ਹਿਰ ਦੇ ਵਿੱਚ ਪੁੱਜੀ ਤਾਂ ਉੱਥੋਂ ਦੇ ਜਿਹੜੇ ਲੋਕ ਸੀ ਬਹੁਤ ਘਬਰਾ ਗਏ ਅਤੇ ਉਹ ਇਕੱਠੇ ਹੋ ਕੇ ਉਸ ਪੀਰ ਦੀ ਦਰਗਾਹ ਦੇ ਉੱਪਰ ਆ ਗਏ ਅਤੇ ਉਹਨਾਂ ਨੇ ਉਸ ਪੀਰ ਦੇ ਅੱਗੇ ਬਹੁਤ ਮਿੰਨਤਾਂ ਤਰਲੇ ਕੀਤੇ। ਪਰੰਤੂ ਉਸ ਸਮੇਂ ਪਹਿਲੀ ਪਾਤਸ਼ਾਹੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਆਪਣੀਆਂ ਚਾਰੋਂ ਉਦਾਸੀਆਂ ਕਰ ਰਹੇ ਸਨ।
ਉਹ ਆਪਣੀਆਂ ਉਦਾਸੀਆਂ ਦੇ ਦੌਰਾਨ ਲੋਕਾਂ ਨੂੰ ਤਾਰ ਰਹੇ ਸਨ। ਉਹਨਾਂ ਨੇ ਵੱਡੇ ਵੱਡੇ ਹੰਕਾਰੀਆਂ ਨੂੰ ਤਾਰਿਆ। ਕੌਡੇ ਰਾਖਸ਼ ਵਰਗੇ ਉਹਨਾਂ ਨੂੰ ਵੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੇ ਆਪਣੇ ਬਚਨਾਂ ਦੇ ਨਾਲ ਕੌਡੇ ਰਾਖਸ਼ ਤੋਂ ਕੌਡਾ ਸੰਤ ਬਣਾ ਦਿੱਤਾ, ਸੱਜਣ ਠੱਗ ਤੋਂ ਸੱਜਣ ਸੰਤ ਬਣਾ ਦਿੱਤਾ, ਭੂਮੀਏ ਚੋਰ ਨੂੰ ਵੀ ਭੂਮੀਆਂ ਸੰਤ ਬਣਾ ਦਿੱਤਾ। ਕਿਉਂਕਿ ਜਿਸ ਦੇ ਉੱਪਰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀ ਨਜ਼ਰ ਹੋ ਜਾਂਦੀ ਸੀ ਤਾਂ ਉਹ ਸੰਤ ਬਣ ਜਾਂਦੇ ਸਨ। ਉਸ ਸਮੇਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਵੀ ਸਿਆਲਕੋਟ ਦੇ ਵਿੱਚ ਪਹੁੰਚ ਗਏ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੇ ਸੁਣਿਆ ਕਿ ਇੱਕ ਪੀਰ ਹੈ ਹਮਜ਼ਾ ਗੌਸ, ਜੋ ਕਿ ਆਪਣੀ ਸ਼ਕਤੀਆਂ ਦਾ, ਆਪਣੀ ਤਾਕਤ ਦਾ ਬਹੁਤ ਹੰਕਾਰ ਕਰਦਾ ਹੈ, ਉਸ ਨੂੰ ਆਪਣੇ ਪੀਰ ਹੋਣ ਦਾ ਬਹੁਤ ਘਮੰਡ ਹੈ ਅਤੇ ਉਹ ਆਪਣੇ ਚਾਲੀ ਦਿਨਾਂ ਦੇ ਸਿਲੇ ਉੱਪਰ ਇਸ ਕਰਕੇ ਬੈਠਾ ਹੈ ਤਾਂ ਜੋ ਜਿਸ ਸ਼ਹਿਰ ਦੇ ਵਿੱਚ ਉਹ ਸੇਠ ਰਹਿੰਦਾ ਹੈ ਉਸ ਸ਼ਹਿਰ ਨੂੰ ਸਾੜ ਕੇ ਸੁਆਹ ਕਰ ਦੇਵੇ। ਅਤੇ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਉਹ ਪੀਰ ਹਮਜ਼ਾ ਗੌਸ ਉਸ ਦੀ ਦਰਗਾਹ ਦੇ ਬਾਹਰ ਆ ਕੇ ਬੈਠ ਗਏ ਅਤੇ ਗੁਰਬਾਣੀ ਦੇ ਵਿੱਚ ਲੀਨ ਹੋ ਗਏ। ਗੁਰਬਾਣੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਚਾਰ ਰਹੇ ਹਨ ਅਤੇ ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਹਨ। ਅਤੇ ਜਦੋਂ ਗੁਰਬਾਣੀ ਪੜ੍ਹਦੇ ਪੜ੍ਹਦੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀ ਨਜ਼ਰ ਉਸ ਪੀਰ ਹਮਜ਼ਾ ਗੌਸ ਦੇ ਉਸ ਡੇਰੇ ਦੇ ਵੱਲ ਪਈ ਤਾਂ ਉਸ ਦਾ ਜਿਹੜਾ ਗੁੰਬਦ ਸੀ ਉਹ ਦੇਖਦੇ ਦੇਖਦੇ ਫਟ ਗਿਆ ਅਤੇ ਪੀਰ ਹਮਜ਼ਾ ਗੌਸ ਡਰ ਗਿਆ ਅਤੇ ਉਹ ਝੱਟ ਆਪਣੇ ਉਸ ਡੇਰੇ ਦਾ ਦਰਵਾਜ਼ਾ ਖੋਲ੍ਹ ਕੇ ਬਾਹਰ ਦੌੜਨ ਲੱਗ ਪਿਆ। ਅਤੇ ਜਦੋਂ ਉੱਥੋਂ ਦੇ ਲੋਕਾਂ ਨੇ ਇਹ ਦੇਖਿਆ ਤਾਂ ਉਹਨਾਂ ਦੇ ਵਿੱਚ ਬਹੁਤ ਖੁਸ਼ੀ ਹੋਈ। ਅਤੇ ਜਿਹੜਾ ਉਹ ਪੀਰ ਸੀ, ਜਦੋਂ ਉਸਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਦਰਸ਼ਨ ਕੀਤੇ ਤਾਂ ਉਸਦਾ ਜਿਹੜਾ ਹੰਕਾਰ ਸੀ ਉਹ ਦੂਰ ਹੋ ਗਿਆ। ਫਿਰ ਉਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਚਰਨਾਂ ਦੇ ਵਿੱਚ ਢਹਿ ਪਿਆ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਹੁਤ ਵੱਡੇ ਵੱਡੇ ਜਿਹੜੇ ਕੌਡੇ ਰਾਖਸ਼ ਵਰਗੇ ਹੋਏ ਨੇ ਉਹਨਾਂ ਦੇ ਹੰਕਾਰ ਤੋੜੇ। ਅਤੇ ਜਿੱਥੇ ਵੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਰਨ ਪਾਏ, ਉੱਥੋਂ ਦੀ ਧਰਤੀ ਪੂਜਣ ਲਾਇਕ ਹੋ ਗਈ। ਅਤੇ ਆਪਣੇ ਬਚਨਾਂ ਦੇ ਅਨੁਸਾਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਡੇ ਵੱਡੇ ਹੰਕਾਰੀਆਂ ਦੇ ਹੰਕਾਰ ਤੋੜ ਦਿੰਦੇ ਸਨ। ਇਸੇ ਕਰਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਵੀ ਆਪਣੀ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਸਤਿਗੁਰੂ ਜੀ, ਉਹ ਕਿਹੜਾ ਇਲਾਜ ਹੈ, ਉਹ ਕਿਹੜੀ ਦਵਾਈ ਹੈ ਜਿਸ ਦੇ ਨਾਲ ਮੇਰੇ ਅੰਦਰੋਂ ਜਿਹੜਾ ਹੰਕਾਰ ਦਾ ਰੋਗ ਹੈ ਉਹ ਦੂਰ ਹੋ ਜਾਵੇ। ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ ਹੋਵਾ ਸਾਗਲ ਰੇ ਨਾਰੀ। ਜਿਸ ਇਲਾਜ ਦੇ ਨਾਲ ਮੈਨੂੰ ਇਹ ਪਤਾ ਲੱਗ ਸਕੇ ਕਿ ਜਿਹੜਾ ਪਰਮਾਤਮਾ ਹੈ ਉਹ ਹਰ ਇੱਕ ਜੀਵ ਦੇ ਵਿੱਚ ਵਸਦਾ ਹੈ ਅਤੇ ਮੈਂ ਉਹਨਾਂ ਸਭਨਾਂ ਜੀਵਾਂ ਦੇ ਚਰਨਾਂ ਦੀ ਧੂੜ ਬਣਿਆ ਰਹਾਂ। ਪੇਖਿਓ ਪ੍ਰਭ ਜੀਉ ਆਪਣੇ ਸੰਗੇ ਚੂਕੈ ਭੀਤ ਪਰਮਾਰੀ। ਅਤੇ ਜਿਸ ਦੇ ਇਲਾਜ ਨਾਲ ਮੇਰੇ ਅੰਦਰੋਂ ਮਾਇਆ ਦੀ ਭਟਕਣਾ ਦੂਰ ਹੋ ਜਾਵੇ, ਜਿਹੜੀ ਇਹ ਮੋਹ ਦੀ ਕੰਧ ਮੇਰੇ ਅੰਦਰ ਬਣੀ ਹੋਈ ਹੈ ਉਹ ਮੇਰੇ ਅੰਦਰੋਂ ਦੂਰ ਹੋ ਜਾਵੇ ਅਤੇ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਸਕੇ। ਔਖਦ ਨਾਮ ਨਿਰਮਲ ਜਲ ਅੰਮ੍ਰਿਤ ਪਾਈਐ ਗੁਰੂ ਦੁਆਰੀ। ਫਿਰ ਸਤਿਗੁਰੂ ਜੀ ਕਹਿੰਦੇ ਵੀ ਭਾਈ, ਉਹ ਦਵਾਈ ਤਾਂ ਪਰਮਾਤਮਾ ਦਾ ਨਾਮ ਹੈ, ਆਤਮਿਕ ਜੀਵਨ ਦੇਣ ਵਾਲਾ ਪਵਿੱਤਰ ਨਾਮ ਜਲ ਹੈ, ਜਿਸ ਨੂੰ ਅਸੀਂ ਜਪਾਂਗੇ, ਆਪਣੇ ਹਿਰਦੇ ਦੇ ਵਿੱਚ ਵਸਾਵਾਂਗੇ ਤਾਂ ਫਿਰ ਸਾਡੇ ਅੰਦਰੋਂ ਹਉਮੈ ਹੰਕਾਰ ਦੂਰ ਹੋ ਜਾਵੇਗਾ। ਕਹੋ ਨਾਨਕ ਜਿਸ ਮਸਤਕ ਲਿਖਿਆ ਤਿਸ ਗੁਰ ਮਿਲ ਰੋਗ ਵਿਦਾਰੀ। ਫਿਰ ਸਾਡੇ ਉੱਪਰ ਪਰਮਾਤਮਾ ਦੀ ਕਿਰਪਾ ਹੋਵੇਗੀ ਅਤੇ ਸਾਡੇ ਅੰਦਰੋਂ ਹਉਮੈ ਦਾ ਜਿਹੜਾ ਰੋਗ ਹੈ ਉਹ ਦੂਰ ਹੋ ਜਾਵੇਗਾ ਅਤੇ ਸਾਨੂੰ ਫਿਰ ਪੂਰਾ ਸੱਚਾ ਗੁਰੂ ਮਿਲ ਜਾਵੇਗਾ। ਫਿਰ ਜਿਸ ਨੂੰ ਗੁਰੂ ਮਿਲ ਜਾਂਦਾ ਹੈ ਉਸਦੇ ਜਿਹੜੇ ਮਨ ਨੂੰ ਰੋਗ ਲੱਗੇ ਹੁੰਦੇ ਹਨ ਉਹ ਸਾਰੇ ਰੋਗ ਕੱਟੇ ਜਾਂਦੇ ਹਨ। ਇਸੇ ਕਰਕੇ ਸਾਨੂੰ ਵੀ ਗੁਰੂ ਦਰਬਾਰ ਦੇ ਵਿੱਚ ਆ ਕੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਸਤਿਗੁਰੂ ਜੀ, ਜਿਹੜੇ ਸਾਡੇ ਮਨ ਨੂੰ ਰੋਗ ਲੱਗੇ ਹਨ, ਕਿਉਂਕਿ ਜਿਹੜੇ ਸਾਡੇ ਤਨ ਦੇ ਰੋਗ ਹੁੰਦੇ ਹਨ ਉਹ ਤਾਂ ਅਸੀਂ ਡਾਕਟਰ ਦੇ ਕੋਲ ਜਾ ਕੇ ਠੀਕ ਕਰਵਾ ਲੈਂਦੇ ਹਾਂ। ਡਾਕਟਰ ਸਾਨੂੰ ਦਵਾਈ ਦਿੰਦਾ ਹੈ ਤਾਂ ਸਾਡੇ ਜਿਹੜੇ ਸਰੀਰਕ ਰੋਗ ਹਨ ਉਹ ਦੂਰ ਹੋ ਜਾਂਦੇ ਹਨ, ਪਰੰਤੂ ਜਿਹੜੇ ਸਾਡੇ ਮਨ ਨੂੰ ਰੋਗ ਲੱਗੇ ਹੋਏ ਹਨ ਉਹ ਤਾਂ ਸਿਰਫ ਪਰਮਾਤਮਾ ਦੇ ਦਰਬਾਰ ਦੇ ਵਿੱਚ ਆ ਕੇ ਪਰਮਾਤਮਾ ਦੀ ਗੁਰਬਾਣੀ ਪੜ੍ਹ ਕੇ ਹੀ ਦੂਰ ਹੁੰਦੇ ਹਨ। ਇਸੇ ਕਰਕੇ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਸਤਿਗੁਰੂ ਜੀ, ਜਿਹੜੇ ਸਾਡੇ ਮਨ ਨੂੰ ਰੋਗ ਲੱਗੇ ਹਨ ਉਹ ਦੂਰ ਕਰ ਦੇਵੋ।
ਕਿਉਂਕਿ ਸਤਿਗੁਰੂ ਜੀ ਬਹੁਤ ਵੱਡੇ ਵੈਦ ਹਨ। ਮੇਰਾ ਵੈਦ ਗੁਰੂ ਗੋਬਿੰਦਾ। ਪਰਮਾਤਮਾ ਇੱਕ ਬਹੁਤ ਵੱਡਾ ਵੈਦ ਹੈ ਜਿਹੜਾ ਸਾਰਿਆਂ ਦੇ ਮਨ ਦੇ ਰੋਗ ਕੱਟਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।